ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਣੀ ਲੋਕ ਚੇਤਨਾ ਆਏ ਪਏ ਨੇ, ਉਹ ਇੱਥੇ ਭਾਸ਼ਣ ਦੇਣਾ ਚਾਹੁੰਦੇ ਨੇ। ਮੈਂ ਚਾਹੁੰਦਾ ਕਿ ਆਪ ਆਪਣੀ ਜਿਹੜੀ ਕਾਲੇ ਨੀਤੀਆਂ ਬਣਾ ਕੇ ਤੂੰ ਕਾਨੂੰਨ ਪੰਜਾਬ ਦੇ ਉੱਤੇ ਜ਼ਿਆਦਾ ਥੋਪ ਰਿਹਾ ਹੈ, ਇਹ ਤੈਨੂੰ ਮੁਆਵਜ਼ਾ ਦੇਣਾ ਪਊਗਾ। ਤੂੰ ਝੂਠੇ ਵਾਅਦੇ ਕਰਕੇ ਸਾਡੇ ਨਾਲ ਪਹਿਲਾਂ ਵੀ ਵਾਅਦਾ ਕੀਤਾ, ਮੈਂ ਕਾਨੂੰਨ ਵਾਪਸ ਲੈਂਦਾ, ਮੈਂ ਇੱਕਣ ਹੋਊਗਾ, ਇਹ ਕਰੂੰਗਾ, ਉਹ ਕਰੂੰਗਾ, ਤੈਂ ਕੁਛ ਨਹੀਂ ਕੀਤਾ, ਪਰ ਤੈਨੂੰ ਅਸੀਂ ਕਰਾ ਕੇ ਛੱਡਾਂਗੇ। ਇਹ ਜਿਹੜਾ ਪੰਜਾਬ ਹੈ, ਇਹਦੇ ਨਾਲ ਟੱਕਰ ਲੈਣੀ ਸੌਖੀ ਨਹੀਂ। ਇੱਥੇ ਬੜੇ ਬੜੇ ਪੈਦਾ ਹੋਏ ਨੇ, ਸ਼ਹੀਦ ਊਧਮ ਸਿੰਘ ਵਰਗੇ, ਭਗਤ ਸਿੰਘ ਵਰਗੇ, ਓਏ ਮਾਵਾਂ ਦੇ ਲਾਲ ਪੈਦਾ ਹੋਏ ਨੇ। ਉਹ ਬਸ ਸਮਝ, ਮੋਦੀ ਸਾਹਿਬ ਸਮਝ, ਤੈਨੂੰ ਇਹ ਨਹੀਂ ਪਤਾ, ਪੰਜਾਬ ਨੇ ਜੇ ਰੋ ਲਿਆ ਤਾਂ ਤੈਨੂੰ ਨੰਗਾ ਕਰਕੇ ਵੀ ਪੰਜਾਬ ਤੋਂ ਬਾਹਰ ਫੇਰਾਂਗੇ। ਇਹ ਯਾਦ ਰੱਖੀਂ, ਤੂੰ ਆਪਣੀ ਆਵਾਜ਼ ਆ ਜਾ। ਅਸੀਂ ਤੈਨੂੰ ਅੱਜ ਲਲਕਾਰ ਕੇ ਕਹਿੰਦੇ ਆ, ਲੈ ਕਾਨੂੰਨ ਵਾਪਸ ਲੈ ਲੈ, ਸਹੀ ਰਾਸਤੇ ਤੇ ਆ ਜਾ, ਪੰਜਾਬ ਦੇ ਹਿੱਤ ਤੇ ਆ ਜਾ, ਸਾਡੇ ਪੂਰੇ ਭਾਰਤ ਦੇ ਹਿੱਤ ਤੇ ਆ ਜਾ। ਇਹ ਕੁਨੀਤੀਆਂ ਬੰਦ ਕਰ ਦੇ, ਇਹ ਕੰਮ ਬੰਦ ਕਰ ਦੇ, ਅਸੀਂ ਤੈਨੂੰ ਚੇਤਾਵਨੀ।
ਸੋ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ, ਅੱਜ ਖੰਨੇ ਦੇ ਜੀਟੀ ਰੋਡ ਦੇ ਉੱਪਰ ਵੀ ਜਿਹੜੀ ਹੈ ਧਰਨੇ ਲਗਾਏ ਗਏ ਨੇ ਕਿਸਾਨਾਂ ਵੱਲੋਂ, ਜਾਮ ਕੀਤਾ ਗਿਆ ਜੀਟੀ ਰੋਡ। ਮੇਰੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ ਜਿਹੜੇ ਇਹਨਾਂ ਦੇ ਜਿਹੜੀ ਹੈ ਕੁਝ ਸੱਟਾਂ ਵੀ ਵੱਜੀਆਂ ਨੇ। ਭਾਈ, ਕਿਆ ਨਾਮ ਹੈ ਤੁਹਾਡਾ?
ਮੈਂ ਪਰਮਜੀਤ ਸਿੰਘ ਫੌਜੀ, ਪਿੰਡ ਕੌੜੀ ਜੀ। 13 ਤਰੀਕ ਨੂੰ ਜੀ ਮੈਂ, ਮੇਰਾ ਦੋਸਤ ਦਰਸ਼ਨ ਸਿੰਘ ਤੇ ਮੇਰਾ ਭਤੀਜਾ ਸੁੱਖਾ, ਅਸੀਂ ਆਪਣੀ ਗੱਡੀ ਦੇ ਵਿੱਚ, ਪਰਸਨਲ ਗੱਡੀ ਵਿੱਚ ਚਾਲੇ ਪਾਤੇ 9-10 ਵਜੇ ਜਾ ਕੇ, ਅੱਗੇ ਜਾ ਕੇ ਸੰਘਰਸ਼ ਕਰਦਿਆਂ ਕਰਦਿਆਂ ਤੇ ਪੁਲਿਸ ਨੇ ਇੰਨਾ ਅੱਤਿਆਚਾਰ ਕੀਤਾ ਜੀ, ਕਈ ਵਾਰੀ ਬੇਹੋਸ਼ ਹੋਏ, ਕਈ ਵਾਰ ਵਾਪਸ ਆਏ। ਜਦੋਂ ਅਸੀਂ ਬਿਲਕੁਲ ਆਹਮਣੇ ਸਾਹਮਣੇ ਸੀ, ਉਸ ਟਾਈਮ ਇੱਕ ਬਹੁਤ ਤਕੜਾ ਗੋਲਾ ਮੇਰੇ ਲੱਤ ਤੇ ਆ ਕੇ ਲੱਗਿਆ। ਉਹਦੇ ਬਾਅਦ ਹੀ ਜਦੇ ਅੱਧੇ ਸਕਿੰਟ ਬਾਅਦ ਫਿਰ ਆਹ ਗੋਲਾ ਮੇਰੇ ਇੱਥੇ ਮੋਢੇ ਤੇ ਲੱਗਿਆ ਆ ਕੇ। ਇਹ ਮੇਰਾ ਬਚਾਅ ਤਾਂ ਹੋ ਗਿਆ, ਗਿੱਲੀਆਂ ਬੋਰੀਆਂ ਸਾਡੇ ਮੋਢੇ ਤੇ ਪਾਈਆਂ ਹੋਈਆਂ ਸੀ, ਉਹ ਜਿਹੜੀ ਉਹ ਧੂੰਏਂ ਵਾਲੇ ਛੱਡਦੇ ਸੀ, ਉਹ ਅਸੀਂ ਬੋਰੀਆਂ ਨਾਲ ਦੱਬ ਲੈਂਦੇ ਸੀਗੇ। ਉਹ ਗਿੱਲੀ ਬੋਰੀ ਮੇਰੇ ਕੋਲ ਸੀ, ਇਹ ਆਹ ਪਤਾ ਨਹੀਂ ਕਿਹੜੀ ਅਸਲੇ ਦਾ ਉਹ ਹੈ ਰੌਂਦ, ਇਹ ਮੇਰੇ ਆ ਕੇ ਮੋਢੇ ਤੇ ਲੱਗਿਆ। ਉਸ ਟਾਈਮ ਮੈਂ ਚੱਕ ਕੇ ਜੇਬ 'ਚ ਪਾ ਲਿਆ, ਅਸੀਂ ਫੇਰ ਆਪਣਾ ਸੰਘਰਸ਼ ਕਰਦੇ ਰਹੇ। ਅਗਰ ਇਹੀ ਰੌਂਦ ਫੁੱਟ, ਅੱਧਾ ਫੁੱਟ ਅੱਗੇ ਪਿੱਛੇ ਲੱਗਦਾ, ਮੇਰੇ ਮਤਲਬ ਖਤਮ ਹੋ ਜਾਂਦਾ ਮੈਂ ਜੀ। ਇਹ ਇੰਨਾ ਖਤਰਨਾਕ ਮੇਰੇ ਯਾਰ ਲੱਤਾਂ ਤੇ ਲੱਗੀ ਆ ਇੱਥੇ, ਆਹ ਬੰਬ, ਇਹਦਾ ਬੰਬ ਲੱਗਿਆ ਆ ਕੇ, ਉਹਨੇ ਜ਼ਖਮੀ ਹੋ ਗਿਆ ਜੀ।
ਕਿੱਥੇ ਕਿੱਥੇ ਵੱਜੀ ਸੱਟ ਤੁਹਾਡੇ?
ਬੰਬ ਜ਼ਖਮੀ ਹੋਣ ਤੋਂ ਬਾਅਦ ਫਿਰ ਮੈਂ ਬਹੁਤ ਤਕਲੀਫ ਹੋਈ, ਹੌਲੀ ਹੌਲੀ ਮੈਂ ਪਿੱਛੇ ਹਟ ਕੇ ਸਾਈਡ ਤੇ ਆ ਕੇ ਬਹਿ ਗਿਆ ਜੀ।
ਅੱਛਾ, ਕੀ ਲੱਗਦਾ ਜਿਹੜਾ ਹੈ ਅੱਜ ਚੱਕਾ ਜਾਮ ਕੀਤਾ ਗਿਆ, ਪੂਰਾ ਹਿੰਦੁਸਤਾਨ ਬੰਦ ਹੈ, ਕਿੰਨਾ ਕੁ ਜਿਹੜਾ ਹੈ ਤੁਹਾਨੂੰ ਲੱਗਦਾ ਵੀ ਸਰਕਾਰਾਂ ਤੱਕ ਪਹੁੰਚਣਗੀਆਂ ਆਵਾਜ਼ਾਂ?
ਇਹਦਾ ਹੀ ਹਿੰਦੁਸਤਾਨ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ ਜੀ। ਹੁਣ ਆਹ ਬੰਦ ਨੇ ਜੜ੍ਹਾਂ ਹਿਲਾ ਦੇਣੀਆਂ ਮੋਦੀ ਸਰਕਾਰ ਦੀਆਂ। ਇਹ ਧੱਕਾ ਕਰ ਰਹੀ ਹੈ। ਹੁਣ ਇਹ ਕਾਨੂੰਨ, ਐਮਐਸਪੀ ਕਾਨੂੰਨ ਹੁਣ 1894 ਦੇ ਬਣੇ ਹੋਏ ਨੇ, ਅੰਗਰੇਜ਼ਾਂ ਨੇ ਬਣਾਏ ਹੋਏ ਨੇ। ਜਦ ਤੱਕ ਮੋਦੀ ਜੰਮਿਆ ਵੀ ਨਹੀਂ ਸੀਗਾ, ਇਹ ਹੁਣ ਕਾਨੂੰਨ ਤੋੜਨ ਲੱਗ ਗਿਆ। 70 ਸੈਲੋ ਕਰਤੇ ਪੰਜਾਬ 'ਚ ਅਡਾਨੀਆਂ ਅੰਬਾਨੀਆਂ ਦੇ। ਇੱਕ ਸੈਲੋ 30 ਮੰਡੀਆਂ ਖਾਂਦਾ। 30 ਨੂੰ 70, 77 ਨਾਲ ਗੁਣਾ ਕਰ ਲਓ, ਕਿੱਥੇ ਮਜ਼ਦੂਰ ਤਾਂ ਖਤਮ ਹੋ ਗਿਆ।
ਇਹਦਾ ਗੈਸ ਸਿਲੰਡਰ ਵਾਲਾ ਕੰਮ ਹੋਣਾ। ਹੁਣ ਤਾਂ ਕਿਸਾਨ ਸੈਲੋ ਦੇ ਵਿੱਚ ਜਾ ਕੇ ਕਣਕ ਸਿੱਟ ਦਿੰਦੇ ਨੇ। ਜਿਹੜਾ 240 ਦਾ ਸਿਲੰਡਰ ਹੁੰਦਾ ਸੀ, 1100 ਦਾ ਕਰਤਾ। ਹੁਣ ਤਾਂ ਕਿਸਾਨਾਂ ਨੂੰ ਵਧੀਆ ਲੱਗਦਾ ਵੀ ਸੈਲੋ ਸਿੱਧੀ ਗਿਰਦੀ ਆ। ਉਹ ਤੋਂ ਬਾਅਦ ਆਪਣੀ ਮਨਮਰਜ਼ੀ ਦਾ ਰੇਟ ਦਊਗਾ, ਫਿਰ ਇਹ ਸਿਰ ਫੜ ਕੇ ਬੈਠਣਗੇ ਕਿਸਾਨ।
ਹਾਂ, ਸੋ ਇਹ ਸੀ ਕਿਸਾਨ ਆਗੂ ਜਿਹੜੇ ਕਿ ਬਾਰਡਰ ਤੇ ਵੀ ਜਾ ਕੇ ਆਏ ਨੇ, ਇਹਨਾਂ ਦੇ ਗੋਲੀ ਵੀ ਵੱਜੀ ਸੀ, ਉਸ ਤੋਂ ਬਾਅਦ ਵੀ ਜਿਹੜੇ ਹੈ ਇਹਨਾਂ ਦੇ ਹੌਸਲੇ ਬੁਲੰਦ ਨੇ ਔਰ ਫੇਰ ਜਿਹੜਾ ਹੈ ਬਾਰਡਰ ਤੇ ਜਾਣ ਨੂੰ ਵੀ ਤਿਆਰ ਨੇ। ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ 4 ਦਿਨ ਤੋਂ ਬਾਰਡਰਾਂ ਦੇ ਉੱਪਰ ਜਿਹੜੇ ਨਾਕੇ ਲਗਾਏ ਗਏ ਨੇ, ਕਿਸਾਨਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਤਸ਼ੱਦਦ ਵੀ ਕੀਤੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ। ਇਸ ਦੇ ਵਿੱਚ ਕਈ ਕਿਸਾਨ ਜਿਹੜੇ ਨੇ ਫੱਟੜ ਵੀ ਹੋਏ ਨੇ। ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜੀ ਹੈ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਸੰਬੰਧ ਵਿੱਚ ਖੰਨਾ ਸ਼ਹਿਰ ਦੇ ਜੀਟੀ ਰੋਡ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਸਾਰੇ ਬਾਜ਼ਾਰ, ਸਾਰਾ ਹੀ ਜਿਹੜਾ ਸ਼ਹਿਰ ਹੈ ਲਗਭਗ ਜਿਹੜਾ ਹੈ ਉਹ ਬੰਦ ਹੋ ਚੁੱਕਿਆ ਹੈ। ਔਰ ਜੀਟੀ ਰੋਡ ਤੁਸੀਂ ਦੇਖ ਰਹੇ ਹੋ ਕਿ ਜੀਟੀ ਰੋਡ ਦੇ ਦੋਨੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈ ਨਾਕਾ ਲਗਾਇਆ ਗਿਆ ਹੈ। ਪੂਰਨ ਤੌਰ ਤੇ ਜੀਟੀ ਰੋਡ ਨੂੰ ਬੰਦ ਕਰ ਦਿੱਤਾ ਗਿਆ ਹੈ। ਮੇਰੇ ਨਾਲ ਕੁਝ ਕਿਸਾਨ ਆਗੂ ਨੇ ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪਿਛਲੇ 4 ਦਿਨ ਤੋਂ ਕਿਸਾਨ ਜਿਹੜੇ ਨੇ ਬਾਰਡਰ ਤੇ ਬੈਠੇ ਨੇ, ਕਈ ਕਿਸਾਨ ਫੱਟੜ ਵੀ ਹੋਏ ਨੇ। ਪਿਛਲੀ ਵਾਰ ਲੰਬਾ ਸਮਾਂ ਜਿਹੜਾ ਸੰਘਰਸ਼ ਕੀਤਾ, ਆਸ਼ਵਾਸਨ ਦੇ ਉੱਪਰ ਜਿਹੜਾ ਹੈ ਸੰਘਰਸ਼ ਛੱਡਿਆ ਗਿਆ ਸੀਗਾ, ਅੱਜ ਫੇਰ ਰੂਹਾਂ ਤੇ ਆਉਣਾ ਪਿਆ, ਕੀ ਕਾਰਨ ਹੈ?
ਦੇਖੋ ਜੀ, ਜਿਹੜੇ ਦਿੱਲੀ ਅੰਦੋਲਨ ਹੋਇਆ 2021 ਦੇ ਵਿੱਚ, ਉਹਦੇ ਵਿੱਚ ਇਹ ਜਿਹੜੀ ਕੇਂਦਰ ਸਰਕਾਰ ਆ, ਇਹਨੇ ਜਿਹੜੇ ਕਾਲੇ ਕਾਨੂੰਨ ਸੀਗੇ ਉਹ ਵਾਪਸ ਲੈ ਲਏ ਸੀਗੇ ਉਸੇ ਟਾਈਮ, ਤੇ ਬਾਕੀ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਤੇ ਲਿਖਤੀ ਭਰੋਸਾ ਦਿੱਤਾ ਸੀਗਾ ਇਹਨਾਂ ਨੇ ਕਿ ਅਸੀਂ ਜਲਦੀ ਇਹ ਲਾਗੂ ਕਰਾਂਗੇ। ਉਹ ਜਿਵੇਂ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਗੱਲ ਸੀਗੀ, ਜਾਂ ਇਹਦੇ 2020 ਬਿਜਲੀ ਬਿੱਲ ਸੀਗਾ ਉਹਨੂੰ ਵਾਪਸ ਲੈਣ ਦੀ ਗੱਲ ਸੀ, ਜਾਂ ਜਿਹੜਾ ਪ੍ਰਦੂਸ਼ਣ ਬਾਰੇ ਬਿੱਲ ਸੀਗਾ ਉਹਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਰੱਖਣ ਦੀ ਗੱਲ ਸੀ। ਇਸੇ ਤਰ੍ਹਾਂ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਕਾਂਡ ਹੋਇਆ ਸੀਗਾ ਉਹਦਾ ਇਨਸਾਫ ਦੇਣ ਦੀ ਗੱਲ ਸੀ। ਇਸੇ ਤਰ੍ਹਾਂ ਜਿਹੜੇ ਕਿਸਾਨ ਆ ਉੱਥੇ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਇੱਕ ਇੱਕ ਜੀ ਨੂੰ ਨੌਕਰੀ, ਸਰਕਾਰੀ ਨੌਕਰੀ ਦੇਣ ਦੀ ਗੱਲ ਕਹੀ ਸੀਗੀ। ਇਸੇ ਤਰ੍ਹਾਂ ਹੋਰ ਵਾਅਦੇ ਸੀਗੇ ਜਿਹੜੇ ਉਹਨਾਂ ਨੇ ਲਿਖਤੀ ਤੌਰ ਤੇ ਕਰੇ ਸੀਗੇ ਸਾਡੇ ਨਾਲ ਵੀ ਜਲਦੀ ਲਾਗੂ ਕਰਾਂਗੇ। ਪਰ ਜਦੋਂ ਤੋਂ ਅਸੀਂ ਅੰਦੋਲਨ ਜਿੱਤ ਕੇ ਆਏ ਹਾਂ ਉੱਥੋਂ 21 ਵਾਲਾ, ਉਹ ਉਸ ਤੋਂ ਬਾਅਦ ਉਹ ਜਿਹੜੀਆਂ ਸਾਰੀਆਂ ਮੰਗਾਂ ਨੇ ਉਹ ਜਿਉਂ ਦੀ ਤਿਉਂ ਕਾਇਮ ਨੇ। ਸਰਕਾਰ ਟਸ ਤੋਂ ਮਸ ਨਹੀਂ ਹੋਈ ਤੇ ਉਹ ਮੁੱਕਰ ਗਈ, ਆਪਣੇ ਵਾਅਦੇ ਤੋਂ ਭੱਜ ਗਈ, ਤੇ ਇਸ ਕਰਕੇ ਸਾਨੂੰ ਇਹ ਦੁਬਾਰਾ ਅੰਦੋਲਨ ਕਰਨਾ ਪੈ ਰਿਹਾ, ਕਿਉਂਕਿ ਅਸੀਂ ਜਿਹੜਾ ਉਹ ਦਿੱਲੀ ਵਾਲਾ ਅੰਦੋਲਨ ਸੀਗਾ ਉਹ ਅਸੀਂ ਸਮਾਪਤ ਨਹੀਂ ਸੀ ਕਰਕੇ ਆਏ। ਉਦੋਂ ਅਸੀਂ ਉਹਨੂੰ ਮੁਲਤਵੀ ਕੀਤਾ ਸੀਗਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਸਰਕਾਰ ਇਹ ਮੰਗਾਂ ਪੂਰੀਆਂ ਨਹੀਂ ਕਰਦੀ ਤਾਂ ਅਸੀਂ ਕਿਸੇ ਟਾਈਮ ਵੀ ਦੁਬਾਰਾ ਸੰਘਰਸ਼ ਵਿੱਢ ਸਕਦੇ ਹਾਂ।
ਪਰ ਅੱਜ ਇੱਕ ਗੱਲ ਹੋਰ ਹੈ, ਜਦੋਂ ਪਹਿਲਾਂ ਸੰਘਰਸ਼ ਕੀਤਾ ਗਿਆ ਸੀ ਉਸ ਟਾਈਮ 38 ਦੇ ਕਰੀਬ ਜਥੇਬੰਦੀਆਂ ਜਿਹੜੀਆਂ ਨੇ ਇੱਕ ਮੰਚ ਦੇ ਉੱਪਰ ਸੀਗੀਆਂ, ਲੇਕਿਨ ਹੁਣ ਪਿਛਲੇ 3-4 ਦਿਨ ਤੋਂ ਦੇਖ ਰਹੇ ਹਾਂ ਕਿ ਜਥੇਬੰਦੀਆਂ ਟੋਟਲ 18 ਰਹਿ ਗਈਆਂ ਨੇ। ਕਿਆ ਕਾਰਨ ਮੰਨਦੇ ਹੋ ਇਹਦੇ ਵਿੱਚ ਕੀ ਸੀ?
ਨਹੀਂ, ਦੇਖੋ ਜੀ, ਇਹ ਜਦੋਂ ਦਿੱਲੀ ਵਾਲਾ ਅੰਦੋਲਨ ਜਿੱਤ ਕੇ ਆਏ ਆ ਤਾਂ ਉਸ ਤੋਂ ਬਾਅਦ ਕੁਝ ਮਤਭੇਦ ਹੋ ਗਏ ਸੀਗੇ ਆਪਸ ਵਿੱਚ ਤੇ ਅਲੱਗ-ਅਲੱਗ ਹੋ ਗਏ ਸੀਗੇ। ਪਰ ਹੁਣ ਦੁਬਾਰਾ ਫੇਰ ਜਿਹੜੀਆਂ 37 ਕਿਸਾਨ ਜਥੇਬੰਦੀਆਂ ਨੇ ਐਸਕੇਐਮ ਦੇ ਵਿੱਚ, ਉਹ ਦੁਬਾਰਾ ਇਕੱਠੀਆਂ ਹੋਈਆਂ ਨੇ।
ਕੁਝ ਜਥੇਬੰਦੀਆਂ ਜਿਹੜੀਆਂ ਜਿਵੇਂ ਡੱਲੇਵਾਲ ਤੇ ਪੰਨੂ ਪੰਧੇਰ, ਇਹ 13 ਫਰਵਰੀ ਨੂੰ ਦਿੱਲੀ ਨੂੰ ਜਾ ਰਹੇ ਸੀਗੇ, ਪਰ ਇਹਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਿਆ ਗਿਆ। ਉੱਥੇ ਇਹਨਾਂ ਤੇ ਤਸ਼ੱਦਦ ਕੀਤਾ ਗਿਆ, ਅੱਥਰੂ ਗੈਸ ਛੱਡੀ ਗਈ ਹੈ ਤੇ ਲਾਠੀ ਚਾਰਜ ਵੀ ਕੀਤਾ ਗਿਆ, ਫਾਇਰਿੰਗ ਵੀ ਕੀਤੀ ਗਈ ਹੈ, ਜਿਹਦੇ ਵਿੱਚ ਸੈਂਕੜੇ ਕਿਸਾਨ ਨੇ ਜਿਹੜੇ ਉਹ ਫੱਟੜ ਹੋਏ ਨੇ। ਤੇ ਹੁਣ ਸਰਕਾਰ ਮਤਲਬ ਇਹ ਨਾ ਸੋਚੇ ਵੀ ਅਸੀਂ ਉਹਨਾਂ ਤੋਂ ਅਲੱਗ ਹਾਂ, ਕਿਉਂਕਿ ਜਿਹੜੀਆਂ ਮੰਗਾਂ ਨੇ ਉਹ ਇੱਕੋ ਹੀ ਨੇ, ਉਹਨਾਂ ਦੀਆਂ ਵੀ ਇਹੀ ਮੰਗਾਂ ਨੇ, ਸਾਡੀਆਂ ਵੀ ਇਹੀ ਨੇ। ਉਹ ਠੀਕ ਹੈ, ਲੜਾਈ ਦਾ ਤਰੀਕਾ ਅਲੱਗੋ ਅਲੱਗ ਆ। ਉਹ 13 ਨੂੰ ਉੱਥੇ ਜਾ ਰਹੇ ਸੀਗੇ ਤੇ ਉੱਥੇ ਜਿਹੜੀ ਹਰਿਆਣਾ ਸਰਕਾਰ ਆ, ਹੈਰਾਨਗੀ ਦੀ ਹੱਦ ਤਾਂ ਇਹ ਹੈ ਵੀ ਉਹ ਉਹਨਾਂ ਤੋਂ ਕੋਈ ਮੰਗ ਨਹੀਂ ਮੰਗੀ ਹੈਗੀ, ਉਹਨਾਂ ਨੂੰ ਕੋਈ ਕਿਹਾ ਨਹੀਂ, ਕੋਈ ਵਾਸਤਾ ਨਹੀਂ। ਇੱਕ ਰਾਸਤਾ ਜਿਹੜਾ ਹਰਿਆਣਾ ਦੇ ਵਿੱਚ ਹੀ ਦਿੱਲੀ ਨੂੰ ਜਾਂਦਾ, ਉਹ ਰਾਜਧਾਨੀ ਨੂੰ, ਉਹ ਕਿਸਾਨ ਆਪਣੀ ਰਾਜਧਾਨੀ ਨੂੰ ਜਾ ਰਹੇ ਸੀਗੇ ਪ੍ਰੋਟੈਸਟ ਕਰਨ। ਜਾਂ ਤਾਂ ਸਰਕਾਰ ਨੂੰ ਇਹ ਚਾਹੀਦਾ ਸੀਗਾ ਪਹਿਲਾਂ ਹੀ ਮੰਗਾਂ ਮੰਨ ਲੈਂਦੀ, ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨ ਕੇ, ਤੇ ਫਿਰ ਜਾਣ ਦੀ ਕੀ ਲੋੜ ਸੀ? ਤੇ ਉਹ ਹੁਣ ਆਪ ਇਹ ਜਾ ਰਹੇ ਸੀਗੇ ਕਿਸਾਨ, ਪਰ ਉਹਨਾਂ ਨੇ ਉੱਥੇ ਨਾਕੇਬੰਦੀ ਇਸ ਤਰ੍ਹਾਂ ਕਰੀ ਹੋਈ ਸੀ ਜਿਵੇਂ ਕਿ ਦੁਸ਼ਮਣ ਜਿਹੜੀ ਦੇਸ਼ ਹੋਵੇ ਕੋਈ, ਉਹ ਉਹਨਾਂ ਦੇ ਬਾਰਡਰ ਤੇ ਵੀ ਇਦਾਂ ਦੀ ਜਿਹੜੀ ਨਾਕੇਬੰਦੀ ਉਹ ਨਹੀਂ ਕੀਤੀ ਜਾਂਦੀ। ਇਹਨਾਂ ਨੇ ਕੰਧਾਂ ਕਰੀਆਂ ਸੀਮੈਂਟਡ ਤੇ ਕੰਡਿਆਲੀ ਤਾਰ ਲਾਈ ਆ ਤੇ ਕਿੱਲਾਂ ਲਾਈਆਂ ਨੇ ਸੜਕ ਦੇ ਵਿੱਚ। ਤੇ ਹੁਣ ਇਹ ਲੋਕ ਵੀ ਸਮਝਦੇ ਨੇ ਇਹ ਗੱਲ, ਇਹ ਸਰਕਾਰ ਇਹ ਮਤ ਸਮਝੇ ਵੀ ਲੋਕਾਂ ਨੂੰ ਇਹ ਹੋਊਗਾ ਵੀ ਇਹ ਕਿਸਾਨ ਰੋਕ ਰਹੇ ਨੇ। ਉਹ ਲੋਕਾਂ ਨੂੰ ਪਤਾ ਵੀ ਕਿਸਾਨ ਤਾਂ ਆਪਣਾ ਪੀਸਫੁਲੀ ਜਾ ਰਹੇ ਸੀ, ਜਿਵੇਂ ਹੁਣ ਪਹਿਲਾਂ ਚਲੇ ਗਏ ਨੇ। ਉਹ ਹੁਣ ਖੱਟੜ ਇਹ ਬਿਆਨ ਦਿੰਦਾ, ਕਹਿੰਦਾ ਵੀ ਟਰਾਲੀਆਂ 'ਚ ਨਾ ਜਾਣ, ਬੱਸਾਂ, ਟ੍ਰੇਨਾਂ 'ਚ, ਕਾਰਾਂ 'ਚ, ਉਹ ਜਿਵੇਂ ਮਰਜ਼ੀ ਜਾਣ, ਕਿਉਂਕਿ ਵੀ ਉਹ 'ਚ ਹਥਿਆਰ ਲੈ ਕੇ ਜਾਣਗੇ। ਅੱਗੇ ਜਦੋਂ ਅੰਦੋਲਨ ਹੋਇਆ ਦਿੱਲੀ, ਉਦੋਂ ਕਿਹੜੇ ਹਥਿਆਰ ਲੈ ਕੇ ਸੀ? ਉਦੋਂ ਕਿਸੇ ਕਿਤੇ ਕਿਸੇ ਦਾ ਨੁਕਸਾਨ ਕਰਿਆ ਸੀਗਾ? ਸਾਰੇ ਪੀਸਫੁਲੀ ਉੱਥੇ ਬੈਠੇ ਰਹੇ ਨੇ। 13 ਮਹੀਨੇ ਮੰਗਾਂ ਮੰਨੀਆਂ ਤਾਂ ਉਹ ਵਾਪਸ ਆ ਗਏ ਨੇ। ਇਹ ਹਰਿਆਣਾ ਸਰਕਾਰ ਨੂੰ ਸਭ ਤੋਂ ਬਾਹਰ ਆ ਵੀ ਇਹ ਆਪਣੇ ਚਮਚਾਗਿਰੀ ਕਰ ਰਹੀ ਹੈ, ਨੰਬਰ ਬਣਾ ਰਹੀ ਹੈ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਦਿਖਾਉਣ ਵਾਸਤੇ ਵੀ ਹਾਂ, ਅਸੀਂ ਇਹਨਾਂ ਨੂੰ ਆਉਣ ਨਹੀਂ ਦਿੰਦੇ ਕਹਾਂ, ਹਾਲਾਂਕਿ ਉਹਨਾਂ ਦਾ ਕੋਈ ਰੋਲ ਹੀ ਨਹੀਂ ਇਹਦੇ ਵਿੱਚ। ਤੇ ਇਹ ਲੋਕ ਇਹ ਸਮਝਦੇ ਨੇ ਸਾਰਾ, ਪਰ ਜੇ ਇਸੇ ਤਰ੍ਹਾਂ ਰਿਹਾ, ਅਸੀਂ ਉਹਨਾਂ ਦੇ ਨਾਲ ਆ, ਉਹ ਸਾਡੇ ਭਰਾ ਨੇ ਤੇ ਅਸੀਂ ਕਿਸੇ ਵੀ ਟਾਈਮ, ਅਸੀਂ ਹਰ ਟਾਈਮ ਮਦਦ ਕਰਨ ਨੂੰ ਤਿਆਰ ਹਾਂ। ਜਿਵੇਂ ਅਸੀਂ ਕੱਲ੍ਹ ਉਹਨਾਂ ਨੂੰ ਇਹ ਜਿਹੜਾ ਤਸ਼ੱਦਦ ਕਰਿਆ ਉੱਥੇ, ਉਹਨਾਂ ਦੇ ਹੱਕ ਦੇ ਵਿੱਚ, ਸਰਕਾਰ ਦੇ ਵਿਰੋਧ ਦੇ ਵਿੱਚ ਕੱਲ੍ਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਟੋਲ ਪਲਾਜ਼ੇ ਨੇ ਉਹ ਫ੍ਰੀ ਕਰੇ ਸੀਗੇ। ਇਸੇ ਤਰ੍ਹਾਂ ਹੁਣ ਵੀ ਆ ਸਾਡੇ 18 ਤਰੀਕ ਨੂੰ ਫੇਰ ਐਸਕੇਐਮ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਕੋਈ ਵੀ ਵੱਡਾ ਫੈਸਲਾ ਲਿਆ ਜਾ ਸਕਦਾ ਜਿਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊ।
ਬਿਲਕੁਲ, ਉਹਨਾਂ ਨੇ ਕਿਹਾ ਕਿ ਜਿਹੜੀ ਆਉਣ ਵਾਲੀ ਬੈਠਕ ਦੇ ਵਿੱਚ ਕੋਈ ਬੜਾ ਜਿਹੜਾ ਹੈ ਫੈਸਲਾ ਲਿੱਤਾ ਜਾਊਗਾ। ਉਹ ਇੱਕ ਗੱਲ ਹੋਰ ਉਹਨਾਂ ਨੇ ਗੱਲ ਕਹੀ ਸੀ ਕਿ ਜਿਹੜਾ ਸ਼ੰਭੂ ਬਾਰਡਰ ਹੈ, ਇਹ ਦੂਜਾ ਬਾਰਡਰ ਬਣਾ ਦਿੱਤਾ ਗਿਆ। ਇੱਕ ਪਾਸੇ ਪਾਕਿਸਤਾਨ ਦਾ ਬਾਰਡਰ, ਜਿੱਥੇ ਕਿ ਜ਼ਿਆਦਾਤਰ ਕਹਿ ਦਈਏ ਕੋਈ ਜ਼ਿਆਦਾ ਸਖਤਾਈ ਨਹੀਂ ਹੈ, ਲੇਕਿਨ ਪੰਜਾਬ ਦੇ ਵਿੱਚ ਜਿਹੜੀ ਹੈ ਸ਼ੰਭੂ ਬਾਰਡਰ ਦੇ ਉੱਪਰ ਬਹੁਤ ਜ਼ਿਆਦਾ ਸਖਤਾਈ ਕੀਤੀ ਗਈ ਹੈ। ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕੀ ਲੱਗਦਾ ਜੇ ਇਸ ਵਾਰ ਮੰਗਾਂ ਨਾ ਮੰਨੀਆਂ ਗਈਆਂ, ਕਿੰਨਾ ਕੁ ਸੰਘਰਸ਼ ਜਿਹੜਾ ਤੇਜ਼ ਹੋ ਜਾਊਗਾ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇੱਕ ਦੇਸ਼ ਦੇ ਵਿੱਚ ਰਹਿੰਦਿਆਂ ਬੇਗਾਨਗੀ ਦਾ ਜਿਹੜਾ ਅਹਿਸਾਸ ਕਰਾਇਆ ਜਾ ਰਿਹਾ, ਉਹ ਬਹੁਤ ਹੀ ਮਾੜੀ ਗੱਲ ਹੈ। ਤੇ ਬਾਰਡਰ ਦੇ ਉੱਤੇ ਜਿਹੜਾ ਕਿ ਸਟੇਟਾਂ ਦਾ ਬਾਰਡਰ ਹੈ, ਨਾ ਕਿ ਕਿਸੇ ਪ੍ਰਦੇਸ਼ ਦਾ ਬਾਰਡਰ ਹੈ, ਨਾ ਉਹ ਪਾਕਿਸਤਾਨ ਦਾ ਬਾਰਡਰ ਹੈ, ਨਾ ਉਹ ਬਰਮਾ ਦਾ ਬਾਰਡਰ ਹੈ, ਜਿੱਥੇ ਐਡੀ ਵੱਡੀ ਫੋਰਸ ਤੈਨਾਤ ਕਰਕੇ ਇੱਕ ਸ਼ਾਂਤਮਈ ਪ੍ਰੋਟੈਸਟ ਕਰਨ ਲਈ ਜਾ ਰਹੀਆਂ ਜਥੇਬੰਦੀਆਂ ਨੂੰ ਰੋਕ ਦੇਣਾ। ਐਸਕੇਐਮ ਦੀ ਜਿਹੜੀ ਕਾਲ ਹੈ, ਸੰਯੁਕਤ ਕਿਸਾਨ ਮੋਰਚਾ ਤੇ ਆਲ ਇੰਡੀਆ ਦੀ ਅੱਜ 16 ਫਰਵਰੀ ਦੀ, ਉਹ ਸਿਰਫ ਇੱਕ ਅਹਿਸਾਸ ਕਰਾਉਣਾ ਹੈ ਕੇਂਦਰ ਦੀ ਮੋਦੀ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਨੂੰ ਅਸੀਂ ਯਾਦ ਕਰਾ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ, ਤੁਸੀਂ ਵਾਅਦਾ ਖਿਲਾਫੀ ਕਰ ਰਹੇ ਹੋ। ਜੇ ਤੁਸੀਂ ਆਪਣਾ ਵਾਅਦਾ ਨਾ ਨਿਭਾਇਆ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦਿੱਲੀ ਦੀਆਂ ਬਰੂਹਾਂ ਤੇ ਪਹਿਲਾਂ ਦੀ ਤਰ੍ਹਾਂ ਫੇਰ ਮੁੜ ਕੇ ਗੱਜਣਗੀਆਂ ਤੇ ਇਹਦਾ ਆਪਣੇ ਜਿਹੜੇ ਹੱਕ ਨੇ ਜਾਂ ਤੁਹਾਡਾ ਜਿਹੜਾ ਵਾਅਦਾ ਤੁਹਾਡਾ ਪੂਰਾ ਕਰਾਉਣ ਦੇ ਲਈ ਅਸੀਂ ਫਿਰ ਦਿੱਲੀ ਵੱਲ ਕੂਚ ਕਰਾਂਗੇ। ਜਿਹੜਾ ਐਸਕੇਐਮ ਦੀ 18 ਤਰੀਕ ਦੀ ਮੀਟਿੰਗ ਹੈ, ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਤੇ ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਕਿਸਾਨਾਂ ਤੇ ਮਜ਼ਦੂਰਾਂ ਨਾਲ ਹੋ ਰਹੀਆਂ ਵਧੀਕੀਆਂ, ਲੋਕਤੰਤਰ ਦਾ ਘਾਣ ਤੇ ਮਜ਼ਦੂਰਾਂ ਤੇ ਵਿਦਿਆਰਥੀਆਂ, ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਲੈ ਕੇ ਜਾ ਰਹੇ ਹੈ, ਨਵੀਂ ਸਿੱਖਿਆ ਨੀਤੀ ਲਿਆਂਦੀ ਜਾ ਰਹੀ ਹੈ ਤੇ ਉਹਦੇ ਨਾਲ ਹੀ ਦੇਸ਼ ਦੇ ਅੰਦਰ ਚਾਰ ਲੇਬਰ ਕੋਡ ਬਿੱਲ ਬਣਾ ਕੇ ਜਿਹੜੇ ਮਜ਼ਦੂਰਾਂ ਦੇ ਹੱਕ ਮਾਰੇ ਜਾ ਰਹੇ ਆ, ਉਹਨਾਂ ਦੇ ਹੱਕ ਦਿਵਾਉਣ ਦੀ ਖਾਤਰ ਅਸੀਂ ਫਿਰ ਸੜਕਾਂ ਤੇ ਉਤਰਨ ਲਈ ਤਿਆਰ ਹਾਂ।
ਸੋ ਇਹ ਸੀ ਕਿਸਾਨ ਸੰਯੁਕਤ ਮੋਰਚਾ ਦੇ ਕਾਰਿਆਕਰਤਾ ਆਗੂ, ਜਿਹੜੇ ਕਿ ਅੱਜ ਜੀਟੀ ਰੋਡ ਦੇ ਉੱਪਰ ਧਰਨੇ ਦੇ ਵਿੱਚ ਬੈਠੇ ਨੇ ਔਰ ਲਗਾਤਾਰ ਸਵੇਰ ਤੋਂ ਹੀ ਜਿਹੜਾ ਲਗਭਗ 12 ਵਜੇ ਤੋਂ ਲੈ ਕੇ ਇਹ ਧਰਨਾ ਚੱਲ ਰਿਹਾ ਹੈ ਔਰ ਬੜੀ ਸੰਖਿਆ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਧਰਨੇ ਦਿੱਤੇ ਗਏ ਨੇ। ਪੂਰਨ ਬੰਦ ਦੀ ਜੋ ਕਾਲ ਸੀਗੀ, ਉਸ ਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਖੰਨੇ ਸ਼ਹਿਰ ਦੇ ਵਿੱਚ ਜਿਹੜਾ ਹੈ ਅੱਜ ਜੀਟੀ ਰੋਡ ਦੇ ਉੱਪਰ ਇਹ ਧਰਨੇ ਲਗਾਏ ਗਏ ਨੇ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਧਰਨਾ ਪਹਿਲਾਂ ਵੀ ਬੜਾ ਲੰਬਾ ਸਮਾਂ ਚੱਲਿਆ?
ਪਹਿਲਾਂ ਚੱਲਿਆ ਜੀ, ਬਿੱਲ ਵਾਪਸ ਕਰਾ ਕੇ ਆਏ ਸੀ, ਲੇਕਿਨ ਉਹਨਾਂ ਨੇ ਜਿਹੜੀਆਂ ਮੰਗਾਂ ਹੋਰ ਸੀ ਵਿੱਚ ਪੰਜ ਸੱਤ, ਉਹਨਾਂ ਦਾ ਕਿਸਾਨਾਂ ਨੂੰ ਸੰਯੁਕਤ ਮੋਰਚੇ ਨੇ ਉਹਨਾਂ ਨੇ ਭਰੋਸੇ 'ਚ ਲੈ ਲਿਆ ਸੀ, ਲੇਕਿਨ ਫੈਸਲਾ ਬਾਈ ਰਿਟਨ ਕਰਿਆ ਸੀ, ਉਹਦੇ ਤੋਂ ਮੁੱਕਰ ਗਏ। ਉਹਦੇ ਸੰਦਰਭ ਵਿੱਚ ਦੁਬਾਰਾ ਅੰਦੋਲਨ ਚੱਲਣ ਲੱਗਿਆ।
ਅੱਛਾ, ਜਿਵੇਂ ਗੱਲ ਚੱਲਦੀ ਸੀ ਕਿ ਜਥੇਬੰਦੀਆਂ ਪਹਿਲਾਂ ਵੀ 38 ਜਥੇਬੰਦੀਆਂ ਇਕੱਠੀਆਂ ਸੀਗੀਆਂ, ਲੇਕਿਨ ਇਸ ਵਾਰ 18 ਜਥੇਬੰਦੀਆਂ ਵੱਲੋਂ ਜਿਹੜਾ ਹੈ ਬਾਰਡਰ ਤੇ ਨਾਕਾ ਲਗਾਇਆ ਗਿਆ।
ਬਿਲਕੁਲ। ਉਹ ਜਿਹੜੀਆਂ ਬਾਕੀ ਜਥੇਬੰਦੀਆਂ ਸੀ ਜੀ, ਭਾਰਤ ਬੰਦ ਦੀ ਕਾਲ ਵੀ ਪਹਿਲੋਂ ਦੇ ਚੁੱਕੀਆਂ ਸੀ, ਇਹਨੂੰ ਸੰਪੂਰਨ ਪੂਰਨ ਤੌਰ ਤੇ ਬੰਦ ਕਰਨ ਲਈ ਰੁਕਣਾ ਪੈ ਗਿਆ, ਲੇਕਿਨ ਉਹਨਾਂ ਨੂੰ ਆਵਾਜ਼ ਦੇ ਦਿੱਤੀ ਸੰਯੁਕਤ ਮੋਰਚੇ ਨੇ, ਅਗਰ ਸਰਕਾਰ ਕੋਈ ਨਜਾਇਜ਼ ਉੱਚ ਨੀਚ ਕਰੂ, ਨਹੀਂ ਮੰਨਦੀ, ਤਾਂ ਅਸੀਂ ਉਸੇ ਸ਼ਾਮ ਨੂੰ ਜਾ ਕੇ ਸਾਰਾ ਕੁਝ ਭੰਨ ਦਾਂਗੇ ਉਹਨਾਂ ਦਾ। ਜਿਹੜੀ ਮਸ਼ੀਨਰੀ ਨੇ ਉਹਨਾਂ ਨੂੰ ਰੋਕਾਂ ਲਾਈਆਂ ਨੇ, ਉਹੀ ਮਸ਼ੀਨਰੀ ਚੱਕ ਦੇਗੀ। ਕਾਰਨ ਕਾਲ ਦੀ ਉਡੀਕ ਹੈ।
ਨਹੀਂ, ਇਹ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਜਿਹੜਾ ਹੈ ਅੱਜ ਅਲੱਗ ਹੋ ਕੇ ਲੜ ਰਹੇ ਹੋ, ਉੱਥੇ ਕਿਸਾਨ ਜਥੇਬੰਦੀਆਂ ਅਲੱਗ ਲੜ ਰਹੀਆਂ, ਜੇ ਇੱਕ ਇਕੱਠਾ ਹੋਵੇ ਜਿਵੇਂ ਪਹਿਲਾਂ 36 36 ਸੀਗੀਆਂ ਇਕੱਠੀਆਂ ਹੋਈਆਂ ਸੀਗੀਆਂ?
ਅਲੱਗ ਨਹੀਂ ਹੋਏ, ਇੱਕੋ ਮਸਲਾ, ਸਾਰੇ ਇੱਕੋ ਮਸਲੇ ਤੇ ਲੜ ਰਹੇ ਨੇ, ਸਾਰੇ ਇਕੱਠੇ ਨੇ, ਕੋਈ ਗੱਲ ਨਹੀਂ। ਉਹ ਪਹਿਲਾਂ ਚੱਲ ਗਏ, ਉਹਨਾਂ ਨੂੰ ਆਵਾਜ਼ ਦਿੱਤੀ ਹੈ, ਜਿਸ ਦਿਨ ਕੋਈ ਗੱਲਬਾਤ ਹੋਈ, ਕਾਲ ਆਈ, ਫਿਰ ਉਹੀ ਕਾਲ ਆਏਗੀ ਆਲ ਇੰਡੀਆ ਸੰਯੁਕਤ ਮੋਰਚੇ ਤੋਂ, 1.25 ਲੱਖ ਟਰੈਕਟਰ, 25 ਲੱਖ ਲੋਕ ਉਹੀ ਨੇ, ਇੱਥੇ ਹੀ ਨੇ, ਇੱਥੇ ਹੀ ਗਏ ਸੀ ਤੇ ਦੁਬਾਰਾ ਜਾਣਗੇ। ਜੋ ਮਸ਼ੀਨਰੀ ਨੇ ਉੱਥੇ ਨਾਕੇ ਲਾਏ ਨੇ, ਉਹੀ ਮਸ਼ੀਨਰੀ ਚੱਕ ਕੇ ਨਾਕੇ ਹਟਾ ਦੂਗੀ ਤੇ ਜਾ ਕੇ ਦਿੱਲੀ ਖੜੇਗੀ।
25 ਲੱਖ ਲੋਕ ਜਿਹੜੇ ਹਨ, ਦੱਸਿਆ ਕਿ 25 ਲੱਖ ਲੋਕ ਫੇਰ ਬਾਰਡਰਾਂ ਤੇ ਪਹੁੰਚ ਸਕਦੇ ਨੇ 1.25 ਲੱਖ ਟਰੈਕਟਰਾਂ ਨੂੰ ਲੈ ਕੇ।
1.25 ਲੱਖ ਟਰੈਕਟਰ।
ਅੱਛਾ, ਇੱਕ ਹੋਰ ਹੈ, ਜੇਕਰ ਮੋਦੀ ਸਰਕਾਰ ਮੰਗਾਂ ਮੰਨ ਲੈਂਦੀ ਹੈ ਜਿਵੇਂ ਪਹਿਲਾਂ, ਕਿਉਂਕਿ ਇਲੈਕਸ਼ਨ ਨੇੜੇ ਨੇ, ਜਿਵੇਂ ਪਹਿਲਾਂ ਮੰਗਾਂ ਮੰਨੀਆਂ ਸੀਗੀਆਂ, ਜੇ ਇਸ ਵਾਰ ਫੇਰ ਮੰਗਾਂ ਮੰਨਦੀ ਹੈ, ਫੇਰ ਧਰਨੇ ਜਿਹੜੇ ਹੈ?
ਇਹ ਸਾਨੂੰ ਕੋਈ ਧਰਨੇ ਲਾਉਣ ਦੀ ਲੋੜ ਨਹੀਂ, ਸਾਡਾ ਕੋਈ ਮਨ ਨਹੀਂ ਹੈ ਇੱਥੇ। ਸਰਕਾਰ ਦੀ ਮਾਰੂ ਸੋਚ ਦੇ 70 ਵਸਾਈ ਬੈਠੇ ਅਸੀਂ, ਕਿੰਨੀ ਵਾਰੀ ਪਹਿਲਾਂ ਬਹਿ ਗਏ। ਜੇ ਸਰਕਾਰ ਮੰਨਦੀ ਹੈ, ਅਸੀਂ ਕਿਉਂ ਸੰਘਰਸ਼ ਦੇ ਰਾਹ ਤੁਰਾਂਗੇ?
ਪਰ ਇਸ ਵਾਰ ਉੱਠੂ ਕਿਸਾਨ ਕਿਵੇਂ ਉੱਠੂਗਾ? ਕਿਉਂਕਿ ਪਿਛਲੀ ਵਾਰ ਵੀ ਉੱਠ ਖੜੇ ਸੀਗੇ।
ਕਿਸਾਨ ਉੱਠੂਗਾ। ਦੋ ਮੀਟਿੰਗ ਹੈ ਜੀ 2 ਦਿਨ ਬਾਅਦ। ਅਸੀਂ ਆ ਸੰਯੁਕਤ ਮੋਰਚੇ ਦੀ ਭਾਰਤ ਬੰਦ ਦੀ ਕਾਲ ਤੇ ਬੈਠੇ ਆ, ਰੁਕੇ ਹੋਏ ਸੀ। 2 ਦਿਨ ਬਾਅਦ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਕੋਈ ਨਾ ਕੋਈ ਉਹ ਚ ਹੱਲ ਹੋਊਗਾ ਤੇ ਫੇਰ ਉਹੀ ਸਾਰੇ ਕਿਸਾਨ, ਉਹੀ ਟਰੈਕਟਰ ਤੇ ਉਵੇਂ ਫੇਰ ਜਿੱਤ ਪ੍ਰਾਪਤ ਕਰ ਦੇਣਗੇ।
ਸੋ 18 ਤਰੀਕ ਨੂੰ ਜਿਹੜੀ ਹੈ ਕਾਲ ਦਿੱਤੀ ਗਈ ਹੈ ਬੈਠਕ ਦੀ, ਉਸ ਦੇ ਵਿੱਚ ਬੜੇ ਫੈਸਲੇ ਲਿੱਤੇ ਜਾਣਗੇ। ਜੋ ਕਿਸਾਨ ਜਥੇਬੰਦੀਆਂ ਵੱਲੋਂ ਬਾਰਡਰ ਦੇ ਉੱਪਰ ਅੱਜ ਸੰਘਰਸ਼ ਕੀਤਾ ਜਾ ਰਿਹਾ ਹੈ, ਕਈ ਕਿਸਾਨ ਉਸ ਸੰਘਰਸ਼ ਦੇ ਵਿੱਚ ਜ਼ਖਮੀ ਵੀ ਹੋਏ ਨੇ। ਲਗਾਤਾਰ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕਿ ਉੱਥੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਪਲਾਸਟਿਕ ਦੀ ਗੋਲੀਆਂ ਦੇ ਨਾਲ ਕਈ ਕਿਸਾਨ ਫੱਟੜ ਵੀ ਹੋਏ ਨੇ। ਤੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜੀਟੀ ਰੋਡ ਦੇ ਉੱਪਰ ਧਰਨਾ ਲਗਾਇਆ ਗਿਆ ਹੈ। ਖਾਲੀ ਖੰਨੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ।